ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਬੋਹਰ ਦੇ ਬਹੁਤ ਚਰਚਿਤ ਕਤਲਕਾਂਡ, ਮਸ਼ਹੂਰ ਵਪਾਰੀ ਸੰਜੇ ਵਰਮਾ ਦੇ ਕਤਲ ਵਿੱਚ ਸ਼ਾਮਿਲ ਤਿੰਨ ਸ਼ੂਟਰ ਅਜੇ ਵੀ ਖੁੱਲ੍ਹੇਆਮ ਘੁੰਮ ਰਹੇ ਨੇ ਤੇ ਪੰਜਾਬ ਪੁਲਿਸ ਦੇ ਦੱਸਣ ਮੁਤਾਬਕ ਲਾਰੈਂਸ ਬਿਸ਼ਨੋਈ ਦੀ ਗੈਂਗ ਉਹਨਾਂ ਦੀ ਸਰਗਰਮੀ ਨਾਲ ਮਦਦ ਕਰ ਰਿਹਾ ਹੈ। ਸੰਜੇ ਵਰਮਾ 54 ਸਾਲਾਂ ਦੇ ਕੱਪੜਾ ਵਪਾਰੀ ਤੇ ਨਿਊ wearwell gents tailor showroom ਦੇ ਸਾਂਝੇ ਮਾਲਕ ਨੂੰ 7 ਜੁਲਾਈ ਨੂੰ ਅਬੋਹਰ ਦੇ ਭਗਤ ਸਿੰਘ ਚੌਂਕ ਦੇ ਨੇੜੇ ਤਿੰਨ ਮੋਟਰਸਾਈਕਲ ਸਵਾਰ ਕਾਤਲਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਇਸ ਕਤਲਕਾਂਡ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇੱਕ ਰੋਹ ਦੀ ਲਹਿਰ ਉੱਠ ਖੜ੍ਹੀ ਹੋਈ ਸੀ ਤੇ ਲਗਾਤਾਰ ਵਿਗੜ ਰਹੀ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਬਹੁਤ ਸਵਾਲ ਖੜ੍ਹੇ ਕੀਤੇ ਗਏ ਸੀ। ਇਹ ਵੀ ਪਤਾ ਲੱਗਿਆ ਹੈ ਕਿ ਇਹਨਾਂ ਤਿੰਨਾਂ ਕਾਤਲਾਂ ਦੀ ਪੈੜ ਨੱਪਦੇ ਹੋਏ ਪੰਜਾਬਪੁਲਿਸ ਮਹਾਰਾਸ਼ਟਰ ਤੱਕ ਪਹੁੰਚ ਗਈ ਸੀ, ਜਿੱਥੇ ਅਚਾਨਕ ਸਾਰੇ ਨਿਸ਼ਾਨ ਗਵਾਚ ਗਏ ਤੇ ਪੁਲਿਸ ਨੂੰ ਹੁਣ ਸ਼ੱਕ ਹੈ ਕਿ ਇਹਨਾਂ ਕਾਤਲਾਂ ਦੇ ਬਚਣ ਦਾ ਰਾਹ ਪੱਧਰਾ ਕਰਨ ਦੇ ਵਿੱਚ ਬਿਸ਼ਨੋਈ ਗੈਂਗ ਨੇ ਮਦਦ ਕੀਤੀ ਹੈ। ਨੇਪਾਲ ਭੱਜਣ ਵਿੱਚ ਇਹਨਾਂ ਕਾਤਲਾਂ ਦੀ ਮਦਦ ਕਰਕੇ ਬਿਸ਼ਨੋਈ ਗੈਂਗ ਨੇ ਇਹਨਾਂ ਨੂੰ ਰੂਪੋਸ਼ ਕਰ ਦਿੱਤਾ ਹੈ। ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਬਾਬਾ ਸਦੀਕੀ ਕਤਲਕਾਂਡ ਦੇ ਮੁੱਖ ਦੋਸ਼ੀ ਸ਼ੁਭਮ ਲੁੰਕਾਰ ਦੀ ਵੀ ਇਸੇ ਤਰ੍ਹਾਂ ਬਿਸ਼ਨੋਈ ਗੈਂਗ ਨੇ ਮਦਦ ਕੀਤੀ ਸੀ, ਪੁਲਿਸ ਤੋਂ ਬਚ ਕੇ ਭੱਜਣ ਲਈ ਨੇਪਾਲ ਰੂਟ ਦੇ ਰਾਹੀਂ। ਅਸੀਂ ਇਸ ਗੱਲ ਤੋਂ ਭਲੀ ਭਾਂਤ ਜਾਣੂ ਹਾਂ ਕਿ ਬਿਸ਼ਨੋਈ ਗੈਂਗ ਮੁਜਰਮਾਂ ਨੂੰ ਬਚਾਉਣ ਦੇ ਲਈ ਨੇਪਾਲ ਦੇ ਰਸਤੇ ਦਾ ਇਸਤੇਮਾਲ ਕਰਦਾ ਹੈ ਤੇ ਕਈ ਵਾਰ ਬੰਗਲਾਦੇਸ਼ ਦੇ ਰਸਤੇ ਜ਼ਰੀਏ ਵੀ ਇਹ ਕੰਮ ਕੀਤਾ ਜਾਂਦਾ ਹੈ। ਫਾਜ਼ਿਲਕਾ ਦੇ ਇੱਕ ਸੀਨੀਅਰ ਪੁਲਿਸ ਅਧਿਕਾਰੀ ਮੁਤਾਬਕ ਕਾਤਲਾਂ ਦੁਆਰਾ ਅਪਣਾਏ ਗਏ ਧੋਖਾਧੜੀ ਦੇ ਤਰੀਕੇ ਨੇ ਜਾਂਚ ਦੀ ਟੀਮਾਂ ਦਾ ਕੰਮ ਹੋਰ ਔਖਾ ਕਰ ਦਿੱਤਾ ਹੈ, ਪਰ ਨਾਲ ਹੀ ਉਹ ਇਹ ਭਰੋਸਾ ਵੀ ਦਿਵਾਉਂਦੇ ਨੇ ਕਿ ਕਾਤਲ ਛੇਤੀ ਹੀ ਫੜੇ ਜਾਣਗੇ। ਪੁਲਿਸ ਨੇ ਕਿਹਾ ਹੈ ਕਿ ਡਿਜੀਟਲ ਪੈੜਾਂ ਨਾ ਹੋਣ ਕਰਕੇ ਕਾਤਲਾਂ ਦੀ ਭਾਲ ਹੋਰ ਵੀ ਗੁੰਝਲਦਾਰ ਬਣ ਗਈ ਹੈ, ਕਿਉਂਕਿ ਕਾਤਲਾਂ ਨੇ ਹੁਣ ਤੱਕ ਮੋਬਾਈਲ ਫੋਨਾਂ ਦੀ ਵਰਤੋਂ ਨਹੀਂ ਕੀਤੀ ਹੈ। ਹੁਣ ਤੱਕ ਸੱਤ ਸ਼ੱਕੀਆਂ ਨੂੰ ਗ੍ਰਿਫਤਾਰ ਪੁਲਿਸ ਕਰ ਚੁੱਕੀ ਹੈ, ਪਰ ਜਿਹੜੇ ਤਿੰਨ ਸ਼ੂਟਰ, ਜਿਨ੍ਹਾਂ ਦੀ ਪਛਾਣ ਅਜੀਮਗੜ੍ਹ ਦੇ ਸ਼ਕਤੀ, ਰਜਿੰਦਰ ਉਰਫ ਬਿੱਲਾ ਅਤੇ ਜਸਕਰਨ ਉਰਫ ਕੱਟਾ ਦੇ ਤੌਰ ਤੇ ਹੋਈ ਹੈ, ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ। ਬਹਰਹਾਲ, ਅਬੋਹਰ ਦੇ ਐਮਐਲਏ ਸੰਦੀਪ ਜਾਖੜ ਨੇ ਫਾਜ਼ਿਲਕਾ ਪੁਲਿਸ ਦੀ ਆਲੋਚਨਾ ਕੀਤੀ ਹੈ, ਕਿਉਂਕਿ ਪੁਲਿਸ ਹਜੇ ਤੱਕ ਸੰਜੇ ਵਰਮਾ ਕਤਲਕਾਂਡ ਦੀ ਜਾਂਚ ਕਿੱਥੇ ਤੱਕ ਪਹੁੰਚੀ ਹੈ, ਉਸ ਦੀ ਕੋਈ ਜਾਣਕਾਰੀ ਹਜੇ ਤੱਕ ਪਬਲਿਕ ਨਾਲ ਸਾਂਝਾ ਨਹੀਂ ਕਰ ਸਕੀ ਹੈ। ਕਿਸੇ ਨੂੰ ਕੁਝ ਪਤਾ ਨਹੀਂ ਹੈ ਕਿ ਕਿੱਥੇ ਇਹ ਜਾਂਚ ਖੜ੍ਹੀ ਹੈ। ਇਸ ਤੱਥ ਤੋਂ ਬਿਨਾਂ ਕਿ ਕਾਤਲਾਂ ਨਾਲ ਸੰਬੰਧਿਤ ਦੋ ਬੰਦੇ ਮੱਧ ਪ੍ਰਦੇਸ਼ ਤੋਂ ਫੜੇ ਗਏ ਹਨ ਤੇ ਇੱਕ ਬੰਦੇ ਨੂੰ ਮਹਾਰਾਸ਼ਟਰ ਤੋਂ ਫਾਜ਼ਿਲਕਾ ਪੁਲਿਸ ਰਿਮਾਂਡ ਤੇ ਲੈ ਕੇ ਆਈ ਹੈ, ਸਾਨੂੰ ਕੁਝ ਵੀ ਨਹੀਂ ਪਤਾ। ਹਜੇ ਤੱਕ ਕੋਈ ਅਧਿਕਾਰਿਤ ਪੱਖ ਨਹੀਂ ਰੱਖੇ ਗਏ ਕਿ ਜਾਂਚ ਕਿੱਥੇ ਪਹੁੰਚੀ ਹੈ, ਕਿੱਥੇ ਖੜ੍ਹੀ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇੱਥੇ ਆਏ ਤੇ ਪਰਿਵਾਰ ਨੂੰ ਮਿਲੇ, ਪਰ ਜ਼ਮੀਨੀ ਪੱਧਰ ਤੇ ਠੋਸ ਤਰੀਕੇ ਨਾਲ ਕੁਝ ਵੀ ਅੱਗੇ ਨਹੀਂ ਵਧ ਰਿਹਾ ਹੈ। ਇਸ ਕੇਸ ਨੇ ਸੰਯੋਜਿਤ ਜੁਰਮ ਤੇ ਪੁਲਿਸ ਦੇ ਢੰਗ ਤਰੀਕਿਆਂ ਤੇ ਸਵਾਲ ਜ਼ਰੂਰ ਖੜ੍ਹੇ ਕੀਤੇ ਹਨ। 8 ਜੁਲਾਈ ਵਾਲੇ ਪੁਲਿਸ ਮੁਕਾਬਲੇ ਦੀ ਜਾਂਚ ਹਜੇ ਚੱਲ ਰਹੀ ਹੈ ਤੇ ਇਸ ਨੂੰ ਪਾਰਦਰਸ਼ੀ ਢੰਗ ਨਾਲ ਕੀਤੇ ਜਾਣ ਦੀ ਮੰਗ ਵੀ ਲਗਾਤਾਰ ਉੱਠ ਰਹੀ ਹੈ। ਬਾਰ-ਬਾਰ ਇਹ ਆਵਾਜ਼ਾਂ ਉੱਠ ਰਹੀਆਂ ਨੇ ਕਿ ਉਹ ਇੱਕ ਝੂਠਾ ਪੁਲਿਸ ਮੁਕਾਬਲਾ ਸੀ, ਉਸ ਦੀ ਇੱਕ ਪਾਰਦਰਸ਼ਕ ਤਰੀਕੇ ਨਾਲ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਅਸਲ ਵਿੱਚ ਉਸ ਦਿਨ ਹੋਇਆ ਕੀ ਸੀ। ਪੁਲਿਸ ਨੇ ਮੁਕਾਬਲਾ ਕੀਤਾ ਸੀ, ਉਹਨਾਂ ਦੇ ਸਾਥੀਆਂ ਵੱਲੋਂ ਗੋਲੀਬਾਰੀ 'ਚ ਮਾਰੇ ਗਏ ਸੀ, ਕੀ ਹੋਇਆ ਸੀ, ਕਿਉਂਕਿ ਪੁਲਿਸ ਦੇ ਬਿਆਨ ਵੀ ਅਲੱਗ-ਅਲੱਗ ਨੇ। ਦੋ ਜਾਂ ਤਿੰਨ ਵਾਰ ਇਹ ਕਹਾਣੀ ਬਦਲੀ ਹੈ ਕਿ ਉਸ ਦਿਨ ਐਕਚੁਅਲ ਦੇ ਵਿੱਚ ਹੋਇਆ ਕੀ ਸੀ। ਇਸ ਕਤਲ ਤੋਂ ਬਾਅਦ ਸਥਾਨਕ ਵਪਾਰੀ ਜਥੇਬੰਦੀਆਂ ਵੱਲੋਂ ਵੀ ਵਿਰੋਧ ਹੋਏ, ਇਨਸਾਫ ਤੇ ਸੁਰੱਖਿਆ ਦੀ ਮੰਗ ਉੱਠੀ। ਸਿਆਸੀ ਆਗੂਆਂ ਜਾਖੜ, ਬਾਜਵਾ ਤੇ ਬਾਦਲ ਨੇ ਸਰਕਾਰ ਦੀ ਖੁੱਲ੍ਹ ਕੇ ਨਿੰਦਾ ਕੀਤੀ। ਵੱਧ ਰਹੇ ਜੁਰਮ ਨੂੰ ਰੋਕਣ ਦੇ ਵਿੱਚ ਸਰਕਾਰ ਨਾਕਾਮ ਰਹੀ ਹੈ, ਕਾਨੂੰਨ ਵਿਵਸਥਾ ਦਾ ਭੱਠਾ ਬੈਠ ਗਿਆ ਹੈ। ਇਸ ਤਰ੍ਹਾਂ ਦੇ ਬਿਆਨ ਵੱਖ-ਵੱਖ ਸਿਆਸੀ ਆਗੂਆਂ ਵੱਲੋਂ ਦਿੱਤੇ ਗਏ। ਪੰਜਾਬਪੁਲਿਸ ਨੇ 12 ਜੁਲਾਈ ਨੂੰ ਇੱਕ ਤਿੰਨ ਮੈਂਬਰੀ ਸਿੱਟ ਦਾ ਗਠਨ ਕੀਤਾ ਸੀ। ਸਪੈਸ਼ਲ ਇਨਵੈਸਟੀਗੇਟਿੰਗ ਟੀਮ, ਵਿਸ਼ੇਸ਼ ਜਾਂਚ ਟੀਮ ਬਣਾਈ ਗਈ ਸੀ ਇਸ ਸਾਰੇ ਕਤਲਕਾਂਡ ਦੀ ਜਾਂਚ ਕਰਨ ਦੇ ਲਈ। ਪਰ ਹਜੇ ਤੱਕ ਮਕਸਦ ਕੀ ਸੀ, ਮੋਟਿਵ ਇਹਨਾਂ ਕਾਤਲਾਂ ਦਾ ਕੀ ਸੀ, ਉਹ ਵੀ ਜਾਂਚ ਕੀਤਾ ਜਾ ਰਿਹਾ ਹੈ। ਪੁਲਿਸ ਹਜੇ ਤੱਕ ਤੈਅ ਨਹੀਂ ਕਰ ਪਾਈ ਹੈ ਕਿ ਅਸਲ ਦੇ ਵਿੱਚ ਮਕਸਦ ਸੀ ਕੀ। ਇਹ ਕਿਹਾ ਜਾ ਰਿਹਾ ਹੈ ਕਿ ਸੰਭਾਵਿਤ ਤੌਰ ਤੇ ਮਕਸਦ ਫਿਰੌਤੀ ਦੇ ਨਾਲ ਹੀ ਜੁੜਿਆ ਹੋਇਆ ਸੀ, ਪਰ ਹਜੇ ਤੱਕ ਕਿਸੇ ਵੀ ਠੋਸ ਤਰੀਕੇ ਨਾਲ ਪੁਲਿਸ ਕਿਸੇ ਨਿਰਣਾਇਕ ਮੌਕੇ ਤੇ ਨਹੀਂ ਪਹੁੰਚੀ ਹੈ ਕਿ ਵਾਕਿਆ ਹੀ ਇਸ ਫਿਰੌਤੀ ਸੀ, ਕੋਈ ਹੋਰ ਗੱਲ ਨਹੀਂ ਸੀ, ਕਿਉਂਕਿ ਕਾਤਲਾਂ ਵੱਲੋਂ ਜਿਹੜੀ ਜ਼ਿੰਮੇਵਾਰੀ ਲੈਣ ਵਾਸਤੇ ਪੋਸਟ ਪਾਈ ਗਈ ਸੀ, ਉਹਦੇ ਵਿੱਚ ਫਿਰੌਤੀ ਦਾ ਜ਼ਿਕਰ ਨਹੀਂ ਕੀਤਾ ਗਿਆ ਸੀ, ਉਹਦੇ ਵਿੱਚ ਆਪਣੇ ਦੁਸ਼ਮਣਾਂ ਦੀ ਮਦਦ ਕਰਨ ਦੀ ਗੱਲ ਕਹੀ ਗਈ ਸੀ। ਸੋ ਕਿਤੇ ਨਾ ਕਿਤੇ ਵਿਰੋਧਾਭਾਸ ਹੈ। ਮਕਸਦ ਕੀ ਸੀ ਕਤਲ ਦਾ, ਹਜੇ ਤੱਕ ਐਸਟੈਬਲਿਸ਼ ਕਰਨ ਦੇ ਵਿੱਚ ਪੁਲਿਸ ਨਾਕਾਮ ਰਹੀ ਹੈ, ਜਾਂਚ ਚੱਲ ਰਹੀ ਹੈ, ਇਹੀ ਕਿਹਾ ਜਾ ਰਿਹਾ ਹੈ।
ਪੁਲਿਸ ਫੋਰੈਂਸਿਕ ਸਬੂਤਾਂ ਦੀ ਘੋਖ ਕਰ ਰਹੀ ਹੈ, CCTV footage ਦਾ ਮੁਲਾਂਕਣ ਹੋ ਰਿਹਾ ਹੈ, ਇੱਥੋਂ ਤੱਕ ਫੇਸ਼ੀਅਲ ਰੈਕੋਗਨੀਸ਼ਨ ਦੀ ਮਦਦ ਵੀ ਲੈ ਰਹੀ ਹੈ। ਫੇਸ਼ੀਅਲ ਰੈਕੋਗਨੀਸ਼ਨ ਮਤਲਬ ਇੱਕ ਸਾਫਟਵੇਅਰ ਦੇ ਜ਼ਰੀਏ ਚਿਹਰਿਆਂ ਦੀ ਪਛਾਣ ਕੀਤੀ ਜਾ ਰਹੀ ਹੈ। ਉਹਨਾਂ ਤਿੰਨ ਸ਼ੂਟਰਾਂ ਦੇ ਚਿਹਰਿਆਂ ਦੇ ਨਾਲ ਉਹ CCTV footage ਦੇ ਚਿਹਰਿਆਂ ਨੂੰ ਮਿਲਾ ਕੇ ਪਹਿਚਾਣ ਕੀਤੀ ਜਾ ਰਹੀ ਹੈ ਕਿ ਉਹ ਕਿੱਥੇ ਗਏ, ਉਹਨਾਂ ਦੀ ਮੂਵਮੈਂਟ ਟਰੈਕ ਕੀਤੀ ਜਾ ਸਕੇ। ਇਸ ਤਰੀਕੇ ਦੀ ਜਿਹੜੀ ਮਾਡਰਨ ਟੈਕਨੋਲੋਜੀ ਹੈ, ਉਸ ਦੀ ਵੀ ਪੁਲਿਸ ਮਦਦ ਲੈ ਰਹੀ ਹੈ ਕਾਤਲਾਂ ਨੂੰ ਲੱਭਣ ਦੇ ਲਈ, ਪਰ ਹਜੇ ਤੱਕ ਸਫਲਤਾ ਪੁਲਿਸ ਦੇ ਹੱਥ ਨਹੀਂ ਲੱਗੀ ਹੈ। ਸਬੂਤ ਵਿਦੇਸ਼ ਵਿੱਚ ਬੈਠ ਕੇ ਸਾਜ਼ਿਸ਼ ਰਚੀ ਗਈ ਸੀ, ਇਸ ਵੱਲ ਇਸ਼ਾਰਾ ਤੱਕ ਕਰ ਰਹੇ ਹਨ। ਬੀਕਾਨੇਰ ਦੇ ਵਿੱਚ ਸ਼ੱਕੀਆਂ ਦੇ ਖਾਤੇ ਦੇ ਵਿੱਚ 1,40,000 ਰੁਪਏ ਬਾਹਰੋਂ ਜਮ੍ਹਾਂ ਕਰਾਏ ਗਏ ਸੀ, ਇਸ ਦਾ ਵੀ ਪਰਦਾਫਾਸ਼ ਹੋਇਆ ਹੈ, ਪਤਾ ਲੱਗਿਆ ਹੈ। ਸੰਜੇ ਵਰਮਾ ਤੇ ਪਹਿਲਾਂ ਵੀ ਫਿਰੌਤੀ ਦੇ ਲਈ ਗੋਲੀ ਚਲਾਈ ਗਈ ਸੀ, ਉਸ ਦੀ ਵੀ ਜਾਂਚ ਕਰ ਰਹੀ ਹੈ। ਫਿਰੌਤੀ ਮੰਗੀ ਗਈ ਸੀ, ਉਸ ਦੀ ਰਿਹਾਇਸ਼ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸੀ। ਇਹਨਾਂ ਖਬਰਾਂ ਦੀ ਪੁਸ਼ਟੀ ਤਾਂ ਪੂਰੇ ਤਰੀਕੇ ਨਾਲ ਨਹੀਂ ਹੋਈ ਹੈ, ਪਰ ਪੁਲਿਸ ਇਸ ਦੀ ਜਾਂਚ ਜ਼ਰੂਰ ਕਰ ਰਹੀ ਹੈ। 7 ਜੁਲਾਈ ਨੂੰ ਹਮਲਾਵਰਾਂ ਨੇ ਕਈ ਰਾਊਂਡ ਗੋਲੀਆਂ ਚਲਾਈਆਂ ਸੀ ਤੇ ਦੋ ਅਲੱਗ-ਅਲੱਗ ਬੋਰ ਦੇ ਕਾਰਤੂਸਾਂ ਦੇ ਖੋਲ ਜਿਹੜੇ ਨੇ, ਉਹ ਵੀ ਪੁਲਿਸ ਨੂੰ ਮੌਕਾ ਵਾਰਦਾਤ ਤੋਂ ਮਿਲੇ ਹਨ। ਭੱਜਦੇ ਹੋਏ ਕਾਤਲਾਂ ਦਾ ਮੋਟਰਸਾਈਕਲ ਸਕਿੱਡ ਕਰ ਗਿਆ ਸੀ, ਫਿਸਲ ਕੇ ਡਿੱਗ ਗਿਆ ਸੀ। ਉਸ ਨੂੰ ਉੱਥੇ ਹੀ ਛੱਡ ਕੇ ਇੱਕ ਰਾਹਗੀਰ ਦਾ ਉਹਨਾਂ ਵੱਲੋਂ ਮੋਟਰਸਾਈਕਲ ਖੋਹਿਆ ਗਿਆ ਤੇ ਅੱਗੇ ਜਾ ਕੇ ਇੱਕ ਮਰੂਤੀ ਸਵਿਫਟ ਕਾਰ ਉਹਨਾਂ ਦੀ ਉਡੀਕ ਕਰ ਰਹੀ ਸੀ, ਜਿਸ ਦੇ ਵਿੱਚ ਬੈਠ ਕੇ ਉਹ ਭੱਜ ਜਾਂਦੇ ਨੇ। ਅਬੋਹਰ ਦੇ ਆਉਣ ਤੇ ਜਾਣ ਵਾਲੇ ਸਾਰੇ ਰਸਤਿਆਂ ਨੂੰ ਫੌਰੀ ਤੌਰ ਤੇ ਸੀਲ ਕਰ ਦਿੱਤਾ ਜਾਂਦਾ ਹੈ, ਸਾਰੇ ਰਸਤੇ ਬੰਦ ਕਰ ਦਿੱਤੇ ਜਾਂਦੇ ਨੇ, CCTV ਖੰਗਾਲੇ ਜਾਂਦੇ ਨੇ ਤੇ 24 ਘੰਟਿਆਂ ਦੇ ਅੰਦਰ ਹੀ ਪੁਲਿਸ ਦੋ ਸ਼ੱਕੀ ਨੌਜਵਾਨਾਂ ਨੂੰ, ਜਸਪ੍ਰੀਤ ਸਿੰਘ ਤੇ ਰਾਮ ਰਤਨ, ਇਹਨਾਂ ਦੇ ਉੱਪਰ ਇਹ ਇਲਜ਼ਾਮ ਸੀ ਕਿ ਇਹਨਾਂ ਨੇ ਦੋਸ਼ੀਆਂ ਦੀ ਭੱਜਣ ਦੇ ਵਿੱਚ ਮਦਦ ਕੀਤੀ ਹੈ। ਇਹਨਾਂ ਦੋ ਨੌਜਵਾਨਾਂ ਨੂੰ ਪੁਲਿਸ 24 ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲੈਂਦੀ ਹੈ। ਅਗਲੇ ਦਿਨ 8 ਜੁਲਾਈ ਨੂੰ ਬਾਵਲਵਾਸੀ ਰੋਡ ਤੇ ਇਹਨਾਂ ਨੂੰ ਹਥਿਆਰਾਂ ਦੀ ਰਿਕਵਰੀ ਦੇ ਲਈ ਲੈ ਕੇ ਜਾ ਰਹੇ ਹੁੰਦੇ ਹਨ ਤੇ ਉੱਥੇ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਹੀ ਸਾਥੀਆਂ ਵੱਲੋਂ, ਜੋ ਉੱਥੇ ਪਹਿਲਾਂ ਤੋਂ ਮੌਜੂਦ ਸੀ, ਹਮਲਾ ਕਰ ਦਿੱਤਾ ਜਾਂਦਾ ਹੈ। ਗੋਲੀ ਚੱਲਦੀ ਹੈ, ਗੋਲੀ ਦੇ ਵਿੱਚ ਇਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਹੌਲਦਾਰ, ਪੁਲਿਸ ਦੇ ਹੌਲਦਾਰ ਮਨਿੰਦਰ ਸਿੰਘ ਜ਼ਖਮੀ ਹੋ ਜਾਂਦੇ ਨੇ। ਇਹ ਜੋ ਲਾਸਟ ਦੇ ਵਿੱਚ ਫਾਈਨਲ ਪੁਲਿਸ ਦੀ ਵਰਜਨ ਹੈ, ਇਹ ਸਾਹਮਣੇ ਆਉਂਦੀ ਹੈ, ਜਿਸ ਦੀ ਜਾਂਚ ਚੱਲ ਰਹੀ ਹੈ, ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ। ਹੁਣ ਇਸ ਤੋਂ ਬਾਅਦ ਹੋਰ ਕੀ ਕੀ ਹੋਇਆ? ਪੁਲਿਸ ਜਾਂਚ ਨਾਲੋਂ, ਪੁਲਿਸ ਕਾਰਵਾਈ ਨਾਲੋਂ ਜ਼ਿਆਦਾ ਇਸ ਮਸਲੇ ਤੇ ਸਿਆਸਤ ਹੋਈ ਹੈ, ਇਸ ਤੋਂ ਵੀ ਮਨ੍ਹਾ ਨਹੀਂ ਕੀਤਾ ਜਾ ਸਕਦਾ। ਵਿਰੋਧੀ ਧਿਰਾਂ ਨੇ ਇਸ ਮਸਲੇ ਨੂੰ ਸਰਕਾਰ ਨੂੰ ਘੇਰਨ ਦੇ ਲਈ ਵਰਤਿਆ। ਪੰਜਾਬ ਦੀ ਲੱਚਰ ਹੋਈ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ, ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਗਏ। ਗ੍ਰਹਿ ਵਿਭਾਗ ਵੀ ਮੁੱਖ ਮੰਤਰੀ ਕੋਲ ਹੀ ਹੈ ਤੇ ਮੁੱਖ ਮੰਤਰੀ ਹੋਣ ਦੇ ਨਾਤੇ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਬਹਾਲ ਕਰਕੇ ਰੱਖਣ। ਇਸ ਲਈ ਜੋ ਮੋਰਲ ਰਿਸਪੌਂਸਿਬਿਲਟੀ ਹੈ, ਉਹ ਸਾਰੀ ਮੁੱਖ ਮੰਤਰੀ ਦੇ ਉੱਤੇ ਆਉਂਦੀ ਹੈ। ਇਸ ਤਰ੍ਹਾਂ ਦੇ ਇਲਜ਼ਾਮ ਲੱਗੇ।
ਇਹ ਨਹੀਂ ਕਿ ਸੱਤਾਧਾਰੀ ਚੁੱਪ ਕਰਕੇ ਬੈਠੇ ਰਹੇ, ਸੱਤਾਧਾਰੀਆਂ ਵੱਲੋਂ ਵੀ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਗਏ, ਖਾਸ ਕਰ ਭਾਜਪਾ ਨੂੰ ਨਿਸ਼ਾਨੇ ਤੇ ਲਿਆ ਗਿਆ। ਬੀਜੇਪੀ ਹੀ ਲਾਰੈਂਸ ਬਿਸ਼ਨੋਈ ਦੀ ਪੁਸ਼ਤ ਪਨਾਹੀ ਕਰ ਰਹੀ ਹੈ, ਇਹ ਇਲਜ਼ਾਮ ਲੱਗੇ ਗਏ। ਗੁਜਰਾਤ ਦੀ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਰੱਖਿਆ ਗਿਆ ਹੈ। ਉੱਥੇ ਸਾਰੀਆਂ ਸਹੂਲਤਾਂ ਬੀਜੇਪੀ ਦੀ ਸਰਕਾਰ ਦਿੰਦੀ ਹੈ ਤੇ ਉਸ ਨੂੰ ਵਧਣ ਫੁੱਲਣ ਦਿੱਤਾ ਜਾ ਰਿਹਾ ਹੈ ਸਰਕਾਰ ਦੀ ਪਨਾਹ ਦੇ ਵਿੱਚ, ਇਹ ਇਲਜ਼ਾਮ ਸੱਤਾਧਾਰੀਆਂ ਵੱਲੋਂ ਲਾਏ ਗਏ। ਇਹ ਵੀ ਕਿਹਾ ਗਿਆ ਕਿ ਹੁਣ ਅਦਾਲਤਾਂ ਵੱਲੋਂ ਰੋਕ ਲਗਾ ਦਿੱਤੀ ਗਈ ਹੈ ਕਿ ਲਾਰੈਂਸ ਬਿਸ਼ਨੋਈ ਨੂੰ ਕਿਤੇ ਵੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਨਹੀਂ ਜਾਇਆ ਜਾ ਸਕਦਾ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਜਦੋਂ ਇਹ ਸਰਕਾਰ ਬਣੀ ਸੀ, ਸਹੁੰ ਚੱਕੀ ਸੀ, ਉਦੋਂ ਹੀ ਦੋ ਵੱਡੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋਈਆਂ। ਇੱਕ ਸੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦਾ ਕਤਲ ਤੇ ਦੂਸਰਾ ਸੀ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ। ਉਸ ਤੋਂ ਬਾਅਦ ਬਹੁਤ ਕੁਝ ਹੋਇਆ, ਬਹੁਤ ਪਾਣੀ ਪੁਲਾਂ ਦੇ ਥੱਲੋਂ ਦੀ ਵਹਿ ਗਿਆ ਹੈ। ਲਾਰੈਂਸ ਬਿਸ਼ਨੋਈ ਨੂੰ ਪਹਿਲੀ ਵਾਰ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ ਦੇ ਵਿੱਚ ਲਿਆਂਦਾ ਗਿਆ। ਇਸ ਤੋਂ ਪਹਿਲਾਂ ਕੋਈ ਵੀ ਸਰਕਾਰ ਨੇ ਨਾ ਤਾਂ ਇਹ ਕਦਮ ਚੱਕਿਆ ਸੀ, ਜੇ ਚੱਕਿਆ ਵੀ ਸੀ ਤਾਂ ਸਫਲ ਨਹੀਂ ਹੋਈ ਸੀ, ਲੇਕਿਨ ਪਹਿਲੀ ਵਾਰ ਇਹ ਸਰਕਾਰ ਨੇ ਹੀ ਇਹ ਕਦਮ ਚੱਕਿਆ, ਲਾਰੈਂਸ ਬਿਸ਼ਨੋਈ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਲੇਕਿਨ ਉਸ ਤੋਂ ਬਾਅਦ ਕੀ ਰੰਗ ਲਾਇਆ? ਉਸ ਤੋਂ ਬਾਅਦ ਜੇਲ੍ਹ ਦੇ ਵਿੱਚੋਂ ਟੀਵੀ ਚੈਨਲਾਂ ਨੂੰ ਲਾਰੈਂਸ ਬਿਸ਼ਨੋਈ ਇੰਟਰਵਿਊ ਦਿੰਦਾ ਹੈ, ਜਿਹਦੇ ਨਾਲ ਇਸ ਸਰਕਾਰ ਦੀ ਬਹੁਤ ਥੂ ਥੂ ਹੋਈ। ਬਹੁਤ ਲੋਕਾਂ ਨੇ ਇਸ ਸਰਕਾਰ ਦਾ ਮਜ਼ਾਕ ਬਣਾਇਆ ਕਿ ਤੁਸੀਂ ਲੈ ਕੇ ਤਾਂ ਇਹਨਾਂ ਵਾਰਦਾਤਾਂ ਨੂੰ ਰੋਕਣ ਲਈ ਆਏ ਸੀ, ਕਿਸੇ ਮੁਕਾਮ ਤੇ ਪਹੁੰਚਣਾ ਸੀ, ਤੇ ਉਹ ਜੇਲ੍ਹ ਵਿੱਚ ਬੈਠ ਕੇ ਇੰਟਰਵਿਊਆਂ ਦੇ ਰਿਹਾ ਹੈ। ਟੀਵੀ ਚੈਨਲਾਂ ਨੂੰ ਬੜੀਆਂ ਲੰਬੀਆਂ ਲੰਬੀਆਂ ਇੰਟਰਵਿਊਆਂ ਦਿੱਤੀਆਂ ਗਈਆਂ। ਡੀਜੀਪੀ ਗੌਰਵ ਯਾਦਵ ਵੱਲੋਂ ਫੌਰੀ ਤੌਰ ਤੇ ਮਨ੍ਹਾ ਕੀਤਾ ਗਿਆ, ਇਨਕਾਰ ਕੀਤਾ ਗਿਆ ਕਿ ਸਾਡੀ ਜੇਲ੍ਹ ਤੋਂ ਤਾਂ ਇਹ ਹੋ ਹੀ ਨਹੀਂ ਸਕਦਾ। ਲੇਕਿਨ ਬਾਅਦ ਵਿੱਚ ਪਤਾ ਲੱਗਿਆ ਕਿ ਮੋਹਾਲੀ ਦੇ ਸੀਆਈਏ ਥਾਣੇ ਦੇ ਵਿੱਚ ਬੈਠ ਕੇ, ਦਫ਼ਤਰ ਦੇ ਵਿੱਚ ਬੈਠ ਕੇ ਇਹ ਇੰਟਰਵਿਊਆਂ ਹੋਈਆਂ ਸੀ। ਅੱਠ ਪੁਲਿਸ ਵਾਲਿਆਂ ਤੇ ਗਾਜ ਗਿਰ ਚੁੱਕੀ ਹੈ, ਲੇਕਿਨ ਉਹ ਵੀ ਸਰਕਾਰ ਨੇ ਐਕਸ਼ਨ ਨਹੀਂ ਲਿਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਦਖਲ ਦੇਣ ਤੋਂ ਬਾਅਦ ਇਹ ਕਾਰਵਾਈ ਹੋਈ ਹੈ ਤੇ ਹਜੇ ਵੀ ਅਦਾਲਤ ਦਾ ਮੰਨਣਾ ਹੈ ਕਿ ਸਰਕਾਰ ਵੱਡੇ ਪੁਲਿਸ ਅਫਸਰਾਂ ਦਾ ਬਚਾਅ ਕਰ ਰਹੀ ਹੈ, ਉਹਨਾਂ ਨੂੰ ਸ਼ੀਲਡ ਕਰ ਰਹੀ। ਇੱਕ ਪਾਸੇ ਹਾਲਾਤ ਇਹ ਨੇ ਕਿ 80ਵੇਂ ਤੇ 90ਵੇਂ ਦਸ਼ਕ ਦੇ ਵਿੱਚ ਜੋ ਪੁਲਿਸ ਮੁਕਾਬਲੇ ਹੋਏ, ਉਹਨਾਂ ਝੂਠੇ ਪੁਲਿਸ ਮੁਕਾਬਲੇ ਦੇ ਕੇਸਾਂ ਦੇ ਫੈਸਲੇ ਅਦਾਲਤਾਂ ਹੁਣ ਕਰ ਰਹੀਆਂ ਨੇ, ਸਜ਼ਾਵਾਂ ਅੱਜ ਦੀ ਤਰੀਕ ਦੇ ਵਿੱਚ ਹੋ ਰਹੀਆਂ ਨੇ। ਉੱਥੇ ਇੱਕ ਨਵੇਂ ਪੁਲਿਸ ਮੁਕਾਬਲਿਆਂ ਦਾ ਦੌਰ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਲਗਾਤਾਰ ਵੱਧ ਰਹੀਆਂ ਫਿਰੌਤੀ ਦੀਆਂ ਘਟਨਾਵਾਂ, ਗੋਲੀ ਚਲਾਉਣ ਦੀਆਂ ਵਾਰਦਾਤਾਂ, ਇਹਨਾਂ ਨੂੰ ਠੱਲ੍ਹ ਪਾਉਣ ਦੇ ਲਈ ਪੰਜਾਬਪੁਲਿਸ ਵੱਲੋਂ ਜੋ ਤਰੀਕਾ ਵਰਤਿਆ ਗਿਆ, ਉਹ ਇੱਕ ਪੁਰਾਣਾ ਹੀ ਤਰੀਕਾ ਸੀ, ਪੁਲਿਸ ਮੁਕਾਬਲਿਆਂ ਦਾ ਤਰੀਕਾ ਸੀ। ਗੈਂਗਸਟਰਾਂ ਦੀਆਂ ਲੱਤਾਂ ਵਿੱਚ ਗੋਲੀਆਂ ਮਾਰੀਆਂ ਗਈਆਂ, ਇਹ ਕੋਸ਼ਿਸ਼ ਦੇ ਵਿੱਚ ਕਿ ਉਹ ਡਰਨਗੇ, ਉਹ ਡਰ ਬੈਠੇਗਾ ਉਹਨਾਂ ਦੇ ਦਿਲ ਦੇ ਵਿੱਚ ਤੇ ਇਹ ਵਾਰਦਾਤਾਂ ਰੁਕ ਜਾਣਗੀਆਂ।
ਪਰ ਲੱਤਾਂ ਵਿੱਚ ਗੋਲੀਆਂ ਮਾਰਨ ਤੇ ਇੱਕਾ ਦੁੱਕਾ ਘਟਨਾਵਾਂ ਦੇ ਵਿੱਚ ਜਾਨ ਤੋਂ ਮਾਰਨ ਤੋਂ ਬਾਅਦ ਵੀ ਇਹਨਾਂ ਘਟਨਾਵਾਂ ਦੇ ਵਿੱਚ ਕੋਈ ਕਮੀ ਨਹੀਂ ਆਈ ਹੈ। ਉਲਟਾ ਪੁਲਿਸ ਦਾ ਡਰ ਲੋਕਾਂ ਦੇ ਵਿੱਚ ਹੋਰ ਜ਼ਿਆਦਾ ਬੈਠ ਗਿਆ ਹੈ, ਆਮ ਲੋਕਾਂ ਦੇ ਵਿੱਚ ਬੈਠ ਗਿਆ ਹੈ। ਪਟਿਆਲਾ ਦਾ ਬਹੁਤ ਚਰਚਿਤ ਕਰਨਲ ਕਾਂਡ ਸਾਰਿਆਂ ਦੇ ਸਾਹਮਣੇ ਹੀ ਹੈ। ਚਾਰ ਪੁਲਿਸ ਇੰਸਪੈਕਟਰ ਜੋ ਕਿ ਇੱਕ ਮੁਕਾਬਲਾ ਕਰਕੇ ਆਏ ਸੀ, ਜਿਸ ਵਿੱਚ ਜਸਪ੍ਰੀਤ ਨਾਮ ਦਾ ਇੱਕ ਨੌਜਵਾਨ ਮਾਰਿਆ ਗਿਆ ਸੀ, ਉਸ ਤੋਂ ਬਾਅਦ ਰਾਤ ਨੂੰ ਉਹ ਜਸ਼ਨ ਮਨਾਉਂਦੇ ਹੋਏ ਭਾਰਤੀ ਫੌਜ ਦੇ ਸਰਵਿੰਗ ਕਰਨਲ ਨੂੰ ਤੇ ਉਸਦੇ ਬੇਟੇ ਨੂੰ ਕੁੱਟਦੇ ਨੇ, ਬੁਰੇ ਤਰੀਕੇ ਨਾਲ ਕੁੱਟਿਆ ਜਾਂਦਾ ਹੈ। ਉਹ ਕੇਸ ਹਜੇ ਤੱਕ ਚੱਲ ਰਿਹਾ ਹੈ, ਕਿਸੇ ਮੁਕਾਮ ਤੇ ਨਹੀਂ ਪਹੁੰਚਿਆ। ਸਰਕਾਰ ਵੱਲੋਂ ਉਹਨਾਂ ਦੋਸ਼ੀ ਪੁਲਿਸ ਅਫਸਰਾਂ ਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ ਗਿਆ, ਬਲਕਿ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ। ਹਾਈ ਕੋਰਟ ਦੇ ਵਿੱਚ ਬਾਠ ਪਰਿਵਾਰ ਗਿਆ, ਉੱਥੋਂ ਪਹਿਲਾਂ ਚੰਡੀਗੜ੍ਹ ਪੁਲਿਸ ਨੂੰ ਜਾਂਚ ਦਿੱਤੀ ਗਈ, ਫਿਰ ਇਹ ਕੇਸ ਸੀਬੀਆਈ ਕੋਲ ਪਹੁੰਚ ਗਿਆ ਹੈ, ਪਰ ਚਾਰਾਂ ਇੰਸਪੈਕਟਰਾਂ ਦੀ ਗ੍ਰਿਫਤਾਰੀ ਹਜੇ ਤੱਕ ਨਹੀਂ ਕੀਤੀ ਗਈ। ਹੁਣ ਕਰਨਲ ਬਾਠ ਦੀ ਧਰਮ ਪਤਨੀ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਕੋਲ ਸਬੂਤ ਨੇ ਕਿ ਜਸਪ੍ਰੀਤ ਹੱਥ ਖੜ੍ਹੇ ਕਰਕੇ ਬਾਹਰ ਆ ਗਿਆ ਸੀ, ਉਹਦੀ ਇੱਕ ਵੀਡੀਓ ਹੈ, ਲੇਕਿਨ ਫਿਰ ਵੀ ਉਹਨੂੰ ਗੋਲੀ ਮਾਰ ਦਿੱਤੀ ਗਈ, ਮਤਲਬ ਉਹ ਇੱਕ ਝੂਠਾ ਪੁਲਿਸ ਮੁਕਾਬਲਾ ਸੀ। ਲੇਕਿਨ ਸਵਾਲ ਉਹਨਾਂ ਦੀ ਪਤਨੀ ਤੇ ਵੀ ਉੱਠਦੇ ਨੇ ਕਿ ਜੇ ਤੁਹਾਡੇ ਕੋਲ ਸਬੂਤ ਹੈ, ਉਹ ਵੀਡੀਓ ਤੁਹਾਡੇ ਕੋਲ ਹੈ, ਤਾਂ ਹਜੇ ਤੱਕ ਉਸ ਨੂੰ ਜਨਤਕ ਕਿਉਂ ਨਹੀਂ ਕੀਤਾ ਗਿਆ? ਤੁਸੀਂ ਉਸ ਨੂੰ ਜਨਤਕ ਕਰੋ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਚੱਲੇ ਕਿ ਪੰਜਾਬ ਪੁਲਿਸ ਦੀ ਅਸਲੀਅਤ ਕੀ ਹੈ। ਜਨਤਕ ਨਹੀਂ ਕਰਨਾ ਤਾਂ ਕਮ ਸੇ ਕਮ ਅਦਾਲਤ ਦੇ ਵਿੱਚ ਤਾਂ ਹੁਣ ਤੱਕ ਉਸ ਨੂੰ ਸੌਂਪ ਦੇਣਾ ਚਾਹੀਦਾ ਸੀ, ਲੇਕਿਨ ਅਜਿਹਾ ਕੁਝ ਨਹੀਂ ਹੋਇਆ, ਸਿਰਫ ਦਾਅਵੇ ਕੀਤੇ ਜਾ ਰਹੇ ਨੇ, ਜਿਸ ਤੋਂ ਇਹ ਵੀ ਸਵਾਲ ਉੱਠਦੇ ਨੇ ਕਿ ਕੀ ਉਹ ਸਿਰਫ ਪੰਜਾਬ ਪੁਲਿਸ ਦੇ ਉੱਤੇ ਜਾਂ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੀ ਇਸ ਤਰ੍ਹਾਂ ਦੇ ਬਿਆਨ ਦੇ ਕੇ? ਜੇ ਵਾਕਿਆ ਹੀ ਕੋਈ ਵੀਡੀਓ ਹੈ ਤਾਂ ਹੁਣ ਤੱਕ ਬਾਹਰ ਆ ਜਾਣੀ ਚਾਹੀਦੀ ਸੀ, ਕਿਉਂਕਿ ਵੀਡੀਓ ਕਿਸੇ ਨਾ ਕਿਸੇ ਉੱਥੋਂ ਪਿੰਡ ਦੇ ਲੋਕਲ ਵਸਨੀਕ ਵੱਲੋਂ ਬਣਾਈ ਜਾਣੀ ਸੀ ਤੇ ਜੇ ਉਹ ਲੋਕਲ ਵਸਨੀਕ ਵੀਡੀਓ ਬਾਠ ਪਰਿਵਾਰ ਕੋਲ ਪਹੁੰਚਾ ਸਕਦਾ ਹੈ ਤਾਂ ਕਿਸੇ ਹੋਰ ਅਦਾਰੇ ਰਾਹੀਂ ਵੀ ਉਸ ਨੂੰ ਲੀਕ ਕਰ ਸਕਦਾ ਸੀ, ਜੋ ਕਿ ਹਜੇ ਤੱਕ ਨਹੀਂ ਹੋਇਆ। ਖੈਰ, ਮਸਲਾ ਲਾਅ ਐਂਡ ਆਰਡਰ ਦਾ ਹੈ, ਮਸਲਾ ਕਾਨੂੰਨ ਵਿਵਸਥਾ ਦਾ ਹੈ, ਮਸਲਾ ਆਮ ਲੋਕ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਦੇ ਨੇ ਉਸ ਦਾ ਹੈ। ਲੇਕਿਨ ਜੋ ਅੱਜ ਹਾਲਾਤ ਬਣੇ ਹੋਏ ਨੇ, ਉਹਨਾਂ ਦੇ ਵਿੱਚ ਲੋਕ ਸੁਰੱਖਿਅਤ ਮਹਿਸੂਸ ਕਰਨ ਦੇ ਨਾਲੋਂ ਡਰ ਦੇ ਵਿੱਚ ਜ਼ਿਆਦਾ ਰਹਿ ਰਹੇ ਨੇ। ਔਰ ਉਸ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਪਹਿਲਾਂ ਤਾਂ ਡਰ ਸਿਰਫ ਗੈਂਗਸਟਰਾਂ ਤੋਂ ਲੱਗਦਾ ਸੀ, ਹੁਣ ਓਨਾ ਹੀ ਡਰ ਪੰਜਾਬਪੁਲਿਸ ਤੋਂ ਲੱਗਦਾ ਹੈ। ਆਮ ਲੋਕ ਜਦੋਂ ਘਰੋਂ ਨਿਕਲਦੇ ਨੇ ਆਪਣੇ ਕੰਮਕਾਜ ਦੇ ਲਈ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਉੱਪਰ ਗੋਲੀ ਫਿਰੌਤੀ ਲਈ ਚੱਲਣੀ ਹੈ ਜਾਂ ਉਹ ਪੰਜਾਬਪੁਲਿਸ ਦੇ ਕਿਸੇ ਅਫਸਰ ਦੇ ਧੱਕੇ ਚੜ੍ਹ ਜਾਣਗੇ। ਜੋ ਕਿਸ ਗੱਲ ਤੇ ਗੁੱਸਾ ਹੈ, ਕਿਸ ਗੱਲ ਤੇ ਖਫਾ ਹੈ, ਉਹਨਾਂ ਨੂੰ ਨਹੀਂ ਪਤਾ, ਲੇਕਿਨ ਗਾਜ ਉਹਨਾਂ ਦੇ ਉੱਤੇ ਗਿਰ ਸਕਦੀ ਹੈ, ਇਸ ਚੀਜ਼ ਦਾ ਸਾਰਿਆਂ ਨੂੰ ਅੰਦਾਜ਼ਾ ਹੈ। ਤੇ ਜੇ ਉਹ ਗਾਜ ਗਿਰਦੀ ਹੈ ਤਾਂ ਨੁਕਸਾਨ ਗੈਂਗਸਟਰਾਂ ਨਾਲੋਂ ਵੱਧ ਹੋਏਗਾ, ਇਸ ਚੀਜ਼ ਦਾ ਵੀ ਅੰਦਾਜ਼ਾ ਸਾਰਿਆਂ ਨੂੰ ਹੈ।
ਫਿਰ ਸਰਕਾਰ ਦੇ ਉੱਪਰ ਹੀ ਵਾਰ-ਵਾਰ ਇਹ ਸਵਾਲ ਉੱਠਣੇ ਤੈਅ ਨੇ ਕਿ ਸਰਕਾਰ ਆਖਿਰ ਕਰ ਕੀ ਰਹੀ ਹੈ। ਤੁਸੀਂ ਇੱਕ ਬੁਰਾਈ ਨੂੰ ਖਤਮ ਕਰਨ ਦੇ ਲਈ ਜਾਂ ਉਹਨੂੰ ਠੱਲ੍ਹ ਪਾਉਣ ਦੇ ਲਈ ਇੱਕ ਹੋਰ ਵੱਡਾ ਦੈਂਤ ਖੜ੍ਹਾ ਕਰ ਰਹੇ ਹੋ, ਉਸ ਨੂੰ ਦੁਬਾਰਾ ਤੋਂ ਜਿੰਦਾ ਕਰ ਰਹੇ ਹੋ, ਜਿਸ ਦੇ ਨੁਕਸਾਨ ਸਾਰੇ ਪੰਜਾਬ ਦੇ ਲੋਕ ਪਹਿਲਾਂ ਭੁਗਤ ਚੁੱਕੇ ਨੇ। ਪਰ ਸਾਡੇ ਸਮਾਜ ਦਾ ਕੀ ਹਾਲ ਹੈ? ਸਾਡਾ ਸਮਾਜ ਜਿੱਥੇ ਅੱਜ ਤੱਕ ਜਿਹੜੇ ਇਨਸਾਨ ਨੇ ਉਹਨਾਂ ਦੀ ਸੁਰੱਖਿਆ ਤਾਂ ਛੱਡੋ, ਉਹਨਾਂ ਦੀਆਂ ਬੇਸਿਕ ਜ਼ਰੂਰਤਾਂ, ਰੋਟੀ, ਕੱਪੜਾ ਜਿਹੜਾ ਹੈ ਉਹ ਵੀ ਹਰ ਇੱਕ ਇਨਸਾਨ ਨੂੰ ਮੁਹੱਈਆ ਹੋ ਸਕੇ, ਉਹ ਹਾਲਾਤ ਹਜੇ ਤੱਕ ਨਹੀਂ ਪਹੁੰਚੇ ਤੇ ਅਸੀਂ ਕੁੱਤਿਆਂ ਦੇ ਹੱਕਾਂ ਦੇ ਲਈ ਲੜ ਰਹੇ ਹਾਂ। ਕੁੱਤਿਆਂ ਦੇ ਉੱਤੇ ਤਸ਼ੱਦਦ ਨਾ ਹੋਵੇ, ਇਸ ਗੱਲ ਵਾਸਤੇ ਲੜਾਈ ਲੜੀ ਜਾ ਰਹੀ ਹੈ। ਇਨਸਾਨਾਂ ਦੇ ਉੱਤੇ ਜੋ ਤਸ਼ੱਦਦ ਹੋ ਰਿਹਾ ਹੈ, ਇਨਸਾਨਾਂ ਦੀ ਜ਼ਿੰਦਗੀ ਦਾ ਜੋ ਘਾਣ ਹੋ ਰਿਹਾ ਹੈ, ਉਸ ਦੇ ਉੱਤੇ ਸਾਨੂੰ ਬਾਹਲਾ ਫਿਕਰ ਨਹੀਂ ਹੈ। ਮਾਨਵ ਅਧਿਕਾਰਾਂ ਦੀ ਗੱਲ ਨਹੀਂ ਹੋ ਰਹੀ, ਕੁੱਤਿਆਂ ਦੇ ਅਧਿਕਾਰਾਂ ਦੀ ਗੱਲ ਹੋ ਰਹੀ ਹੈ। ਇਹ ਸਾਡੇ ਸਮਾਜ ਦੀ ਇੱਕ ਵਿਡੰਬਣਾ ਹੈ। ਪਰ ਉਮੀਦ ਕਰਦੇ ਹਾਂ ਸਰਕਾਰ ਜਾਗੇਗੀ, ਸਰਕਾਰ ਆਪਣੇ ਕੰਮ ਨੂੰ ਸੀਰੀਅਸਲੀ ਲਏਗੀ ਔਰ ਪੁਲਿਸ ਨੂੰ ਜੋ ਉਸ ਦੇ ਕਾਨੂੰਨ ਦੇ ਮੁਤਾਬਿਕ ਤਰੀਕੇ ਲਿਖੇ ਹੋਏ ਹਨ, ਢੰਗ ਤਰੀਕੇ ਲਿਖੇ ਹੋਏ ਹਨ, ਉਹਨਾਂ ਨੂੰ ਵਰਤਦਿਆਂ ਹੋਇਆਂ ਹੀ ਮੁਜਰਮਾਂ ਦੇ ਉੱਤੇ ਕਾਬੂ ਪਾਉਣ ਦੇ ਲਈ ਵਰਤੇਗੀ, ਗੈਰ ਕਾਨੂੰਨੀ ਢੰਗ ਨਹੀਂ ਵਰਤੇਗੀ। ਪੁਲਿਸ ਵਰਦੀ ਵਾਲਾ ਗੁੰਡਾ ਬਣਨ ਦੀ ਥਾਂ ਤੇ ਜੋ ਉਸ ਦਾ ਕੰਮ ਹੈ, ਵਰਦੀ ਦਾ ਸਨਮਾਨ ਰੱਖੇਗੀ, ਵਰਦੀ ਦੀ ਇੱਜ਼ਤ ਨੂੰ ਬਹਾਲ ਰੱਖੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।